ਇਹਨੂੰ ਹਾਲ
ਆਹ ਦੇਖੋ ਭਾਈ, ਇਹ ਕਿਆ ਕਰੂਗਾ ਬੰਦਾ, ਨਾ ਪੱਕਿਆਂ 'ਚ ਨਾ ਕੱਚਿਆਂ 'ਚ, ਚਿਹੜੇ ਦਿੱਤੀ।
ਚਿਹੜੇ ਦਿੱਤੀ। ਇਹਦਾ ਇਲਾਜ ਹੈਗਾ।
ਲਓ ਜੀ ਬਾਈ, ਆ ਵੀ ਕਰਤੀ ਟੇਢੀ।
ਤੇ ਆਪਣੇ ਮਸ਼ੀਨ ਵਾਲੇ ਮਿਲਦੇ। ਨਹੀਂ ਨਹੀਂ, ਉੱਪਰ ਚੱਕਣਾ ਹੋਰ ਮੇਰੇ ਨਹੀਂ ਲਿਆ। ਹਾਂਜੀ, ਬਸ ਛੱਡ ਦੇ ਬਸ ਬਸ।
ਆ ਵੀ ਮੋਲੀ ਨੱਕਾ ਵੱਢੂਗਾ ਭਾਈ। ਜੱਗਾ ਆ ਗਿਆ, ਇਹ ਸਾਤੇ ਤਾਂ ਜਾ ਨਹੀਂ ਹੋਣਾ, ਰਸਤਾ ਖਰਾਬ ਆ। ਜੱਗੇ ਨੂੰ ਕਿਹਾ, ਇਹ ਚੱਪਲਾਂ ਲੈ ਕੇ ਸੀ ਪਰਲੇ ਰਸਤੇ ਨੂੰ ਚੱਲੇ। ਹਾਂ ਚੱਲ ਨਿਕਲ ਜੂ ਪਾਣੀ ਆ। ਆਹ ਖੇਤ ਦਾ ਵੀ ਦੇਖੋ ਬਾਈ ਕਿਹੜੇ ਹਿਸਾਬ ਨਾਲ ਭਰੇ ਪਏ ਆ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਬਾਈ ਮੀਂਹ ਨੇ ਇੰਨਾ ਨੁਕਸਾਨ ਕਰਤਾ ਵੀ ਪਹਿਲਾਂ ਮਿਲੋ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ। ਦੱਸੋ।
ਜੱਗੇ ਕਿੰਨਾ ਕੁ ਮੀਂਹ ਪਿਆ ਪਹਿਲਾਂ ਇਹ ਦੱਸ।
ਮੀਂਹ ਤਾਂ ਉਰੇ ਤਾਂ ਹੈ ਨਹੀਂ ਤੇ ਅਸੀਂ ਬਾਈ ਉਰੇ ਦਾ ਨਹੀਂ ਪਤਾ ਸਾਨੂੰ, ਤਾਂ ਮੋਰਿੰਡੇ ਪਤਾ ਮੇਲੇ 'ਚ ਗਏ।
ਹਾਂ ਜੱਗਾ ਬਾਈ ਮੋਰਿੰਡੇ ਦਾ, ਅਸੀਂ ਚੰਡੀਗੜ੍ਹ ਤੇ ਵੀ ਇੰਨਾ ਕੁ ਮੀਂਹ ਪੈ ਗਿਆ, ਤੁਹਾਨੂੰ ਜੀਰੀ ਤੇ ਅੰਦਾਜ਼ਾ ਲੱਗ ਜਾਣਾ।
ਆਉਂਦੇ ਨੂੰ ਹਾਲ ਦੇਖ
ਆਹ ਦੇਖੋ ਬਾਈ, ਇਹ ਕਿਆ ਕਰੂਗਾ ਬੰਦਾ, ਨਾ ਪੱਕਿਆਂ 'ਚ ਨਾ ਕੱਚਿਆਂ 'ਚ, ਚਿਹੜੇ ਦਿੱਤੀ।
ਚਿਹੜੇ ਦਿੱਤੀ।
ਵੀ ਜੱਗੇ ਆਪਾਂ ਤਕਰੀਬਨ ਦੇਖ ਕੇ ਆਏ ਐ ਵੀ ਇੱਕ ਤਾਂ ਕਵੇਰੀ ਬੀਜ ਆ ਜਿਹੜਾ ਉਹ ਵੀ ਲਟਿਆ ਪਿਆ ਪਿੱਛੇ ਹੈ।
ਹੂੰ
ਬਾਕੀ ਬਾਈ ਪਿੰਡ ਝੱਲੀਆਂ ਸਾਡੇ ਲਾਗ, ਉੱਥੇ ਵੀ ਜੀਰੀ ਤੁਹਾਨੂੰ ਦਿਖਾਉਂਗੇ, ਉਹ ਵੀ ਲਿਟ ਗਈ। ਬਾਕੀ ਜੱਗੇ ਨੇ ਇੱਥੇ ਨੂੰ ਨਿਗਾਹ ਮਾਰੀ, ਕਹਿੰਦਾ ਮੇਰਾ ਵੀ ਗਿਰ ਗਿਆ। ਮੈਨੂੰ ਤਾਂ ਹਲੇ ਇਹਦਾ ਸਮਝ ਨਹੀਂ ਲੱਗਿਆ ਕਿੱਧਰ ਨੂੰ ਪਲਾਟ ਹੈ।
ਉਹ ਗਿਰ ਗਿਆ ਮੇਰਾ ਅੱਧਾ ਕਿੱਲਾ।
ਨਹੀਂ ਬਾਕੀ ਆ ਮਲਕੀਤ ਬਾਈ ਨੇ ਲਾਈ ਪਈ ਬਾਈ, ਇਹ ਵੀ ਲਾਗ ਲਾਗ ਟੇਢੀ ਕਰਤੀ ਬਾਈ। ਅਮਨੇ ਆ ਤਾਂ ਬਹੁਤ ਤਰਸ ਜਿਹਾ ਆਉਂਦਾ ਜੀਰੀ ਨੂੰ ਦੇਖ ਕੇ ਯਾਰ।
ਇਹ ਕੱਚੀ ਸੀ ਨਾ, ਇਹਨੂੰ ਦਾਣਾ ਨਹੀਂ ਤਾਂ ਪਿਆ ਹਲੇ।
ਹੈ ਇਹ ਕੱਦ ਯਾਰਾ ਦਾ ਇਹਦਾ ਹੈ, ਤੁਹਾਡਾ ਭਲਾ ਹੋ ਜਾਵੇ ਬਾਈ।
ਨਜਾਇਜ਼ ਕੱਦ ਦਾ ਬਾਈ।
ਆਉਨੇ ਹਾਂ ਆ ਦੇਖੋ ਵੀਰੇ ਕਿਆ ਕਰੂਗਾ ਬੰਦਾ ਲੈ।
ਇਹ ਤਾਂ ਜਮੇ ਵਿਛਾਤੀ ਦੇਖਦਾ ਛੇ ਮਹੀਨੇ ਦੀ ਮਿਹਨਤ ਬਾਈ।
ਓ ਹੋ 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 ਹੁਣ ਹੱਚ ਵੀਰ ਵਾਲੀ ਵੀ ਦਿਖਾ ਦਿੰਦਾ ਤੁਹਾਨੂੰ ਲੱਗ। ਜੱਗੇ ਇਹ ਹਵਾ ਚੱਲ ਰਹੀ ਕਿ ਮੀਂਹ ਜ਼ਿਆਦਾ ਪੈ ਲਿਆ?
ਵਜਨ ਮੀਂਹ ਦਾ ਹੋ ਗਿਆ, ਹਵਾ ਵੀ ਬਹੁਤ ਚੱਲੀ ਹੈ ਕਹਿੰਦੇ ਆ। ਜਿਹੜਾ ਹੁਣ ਵਾਢੇ ਜੇ ਤੁਰ ਪਏ ਹੌਲੀ ਹੌਲੀ, ਇਹ ਸਾਰੀ ਉਹ ਗਿਰਨੀ ਆ ਹੁਣ, ਕਿਉਂਕਿ ਤੋਰਾ ਤੁਰ ਪਿਆ।
ਜਿੱਕਣ ਆਹ ਬਾਈ ਆ ਦੇਖੋ, ਜਿੱਕਣ ਆਹ ਲਾਗ ਲਾਗ ਤੋੜਾ ਇਹ ਜਿਹੜਾ ਤੁਰ ਪਿਆ ਨਾ, ਇਹ ਗਲਤ ਹੈ ਵੀ ਐਤਕੀ ਰੱਬ ਪੁੱਠੇ ਟਾਈਮ ਮੀਂਹ ਦੇ ਗਿਆ। ਆਹ ਦੇਖੋ, ਆਹ ਦੇਖੋ ਵੀ ਐ ਮੀਂਹ ਪਤਾ ਨਹੀਂ ਕਿਹੜੇ ਟਾਈਮ ਪਿਆ, ਇਹ ਉਹ ਸੁੱਤਾ ਜਿਹਾ ਪੈ ਗਿਆ। ਲੈ ਜਿਹੜੇ ਖਾਲੀਆਂ ਬਣਾਤੀਆਂ। ਚੰਗਾ ਨੁਕਸਾਨ ਆ, ਹਾਲੇ ਤਾਂ ਬਰਸਾਤ ਦਾ ਕਿਆ ਪਤਾ ਯਾਰ। ਇਹ ਦੇਖ ਲਾ ਵੀ ਇਹ ਦੋ ਦਿਨ ਦੱਸਿਆ ਪਿਆ ਤਾਂ ਉਹ ਗੱਲ ਸੱਚੀ ਹੋ ਗਈ। ਉਹ ਤੇਰਾ ਗੰਨਾ ਵੀ ਦੇਖੋ ਭਾਈ, ਇਹ ਵੀ ਚੱਕਣਾ ਪੈਣਾ ਹੈ, ਨਹੀਂ ਤਾਂ ਇਹਦੇ ਪਰ ਟਰੈਕਟਰ ਟਰਾਲੀਆਂ ਲੰਘੀ ਜਾਂਦੀਆਂ।
ਬਣਾਇਆ ਨਹੀਂ ਤਾਂ
ਤੇਰਾ ਭਲਾ ਹੋ
ਵਾਪਸ ਕਰਿਆ ਆ ਤਾਂ ਲੰਘ ਵੀ ਗਿਆ ਕੋਈ।
ਲੰਘੀ ਨਾ ਫਿਰ ਰਸਤਾ ਹੈ ਨਾ। ਆ ਦੇਖੋ ਭਾਈ ਗੰਨਿਆਂ ਵੀ ਟੇਢੇ ਕਰਤੇ, ਗੰਨਿਆਂ 'ਚ ਤਾਂ ਟੇਢੇ ਹੋ ਗਏ ਬਾਈ। ਵਿੱਚ ਤੁਸੀਂ ਦੇਖ ਲਓ ਵੀ ਪਾਣੀ ਕਿਹੜੇ ਹਿਸਾਬ ਨਾਲ ਖੜਾ ਏ। ਇਹ ਜਗ੍ਹਾ ਟੁੱਟੂਗਾ ਹੁਣ ਹੇਠ ਤੇ?
ਨਹੀਂ, ਗਿੱਲਾ ਹੈ।
ਹਾਂ ਵੀ ਹੁਣੇ ਹੋਣਾ ਏ।
ਹਾਂ, ਹੋਣਾ ਹੀ ਹੋਣਾ ਜਦ ਹੋਣਾ।
ਹੁਣ ਗਿਰੂਗਾ, ਇਹਨੂੰ ਹੋਰ ਦੱਬ ਦੇ।
ਨਾ ਹਾਲੇ ਤਾਂ ਬੰਨੂਗਾ।
ਬਾਕੀ ਭਾਈ ਇਹ ਰੱਬ ਨੂੰ ਪਤਾ ਨਹੀਂ ਕਿਆ ਹੋ ਗਿਆ। ਹੁਣ ਵਢਾਈ ਟਾਈਮ ਇੱਕ ਤਾਂ ਮੰਡੀਆਂ 'ਚ ਬਾਈ ਕਹਿਣ ਦਾ ਭਾਵ ਵੀ ਧਾਨ ਹਲੇ ਕੋਈ ਲੈ ਨਹੀਂ ਰਿਹਾ ਹੈਗਾ, ਪਹਿਲੀ ਤਰੀਕ ਤੱਕ ਵੀ ਪਤਾ ਨਹੀਂ ਲੈ ਨਹੀਂ ਹੋਣੇ, ਬੰਦੇ ਵਢਾ ਨਹੀਂ ਰਹੇ। ਹਾਂ ਵੀ ਮੋਲੀ ਆਇਆ, ਕਵੇਰੀਆਂ ਦਾ ਕਰਤੀਆਂ ਟੇਢੀਆਂ ਯਾਰ। ਕਿਹੜੀ ਪੂਰੀ ਲੰਬੀ ਪੈ ਗਈ, ਉਹ ਤੇਰਾ ਭਲਾ ਹੋ ਜੀਵੇ। ਹੈਂ
ਪਰ ਉੱਪਰ ਤੋਂ ਉੱਪਰ ਗਿਰੀ ਆ, ਥੱਲੇ ਨਹੀਂ
ਤੈਨੂੰ ਮੈਂ ਇੱਕ ਦੱਸਾਂ, ਜਿੰਨੀ ਤੇਰੀ ਜੀਰੀ ਚੰਗੀ ਤੀ ਦੇਖਣੇ ਨੂੰ ਰੂਹ ਲੱਗਦੀ ਤੀ, ਆ ਮੀਂਹ ਨੇ ਨਾਸ ਮਾਰਤਾ।
ਗਿਰ ਗਈ ਉਹ।
ਕਿੰਨਾ ਕੁ ਪਿਆ ਬਾਈ ਸੱਚੀ ਦੱਸੀ?
ਮੀਂਹ ਸਾਢੇ ਬਾਰਾਂ ਤੋਂ ਸਾਢੇ ਇੱਕ ਵਜੇ ਤੱਕ।
ਬੱਲੇ ਬੱਲੇ, ਹਵਾ ਚੱਲੀ ਐ ਫੇਰ ਕਿੱਕਣਾ ਗਿਰ ਗਈ?
ਹਵਾ ਨਹੀਂ ਚੱਲੀ ਹੈਗੀ। ਕਿਆ ਪਤਾ ਹੁਣ ਮੀਂਹ ਐਡਾ ਐਡਾ ਮੋਟਾ ਦਾ ਮੀਂਹ ਪਿਆ।
ਦੇਖ ਕੇ ਆਉਂਦੇ ਤੇਰੇ ਵੀ ਕਿਆ ਸਿਸਟਮ ਹੈ। ਉਹ ਮੁੱਲ ਦੂਈ ਵੀ ਗਿਰ ਗਈ ਆ ਜਿਹੜੀ ਡਾਕਟਰ ਵਾਲੀ ਦੀ ਇੱਧਰ,
ਉਹ ਤਾਂ ਜਮੀ ਵਿਛਾਤੀ ਉਹ।
ਉਹ ਤਾਂ ਜਮਾਂ ਹੀ ਵਿਛਾਤੀ।
ਖਤਮ।
ਤੇਰੀ ਉਹ ਵੀ ਗਿਰ ਗਈ।
ਕਿਹੜੀ? ਉਹੀ ਤਾਂ ਗਿਰੀ ਜ਼ਿਆਦਾ, ਆਹ ਤਾਂ ਘੱਟ ਗਿਰੀ ਆ ਦੋ ਕੁ।
ਉਹ ਕਿੰਨੀ ਕੁ ਗਿਰੀ ਆ ਉਹ ਜਿਹੜਾ ਆਪਾਂ ਬੜਾ ਖੇਤ ਆ ਸਾਰਾ ਹੀ?
ਕਿਹੜੀ? ਵਿਛ ਗਈ ਉਹ ਤਾਂ। ਸਾਰਾ ਨਹੀਂ ਆ, ਥੋੜੀ ਜਿਹੀ ਜਗ੍ਹਾ ਹੀ ਰਹਿੰਦੀ ਬਸ।
ਹਾਂ ਚੱਲ ਦੇਖ ਕੇ ਆਉਂਦੇ ਆ।
ਥੋੜੀ ਜਗ੍ਹਾ ਹੀ ਰਹਿ ਗਈ, ਬਾਕੀ ਵਿਛ ਗਿਆ ਹੈ।
ਉਹ ਮੋਲੀ ਅੱਜ ਅੱਗੇ ਕਰ ਚਾਰ ਕ ਗੰਨੇ ਚਕਾ ਦੇ, ਫਿਰ ਆਪਾਂ ਉੱਧਰ ਜਾ ਕੇ ਆਉਂਦੇ।
ਸਾਰੇ ਗੱਬੇ ਗੱਬੇ ਤੇ ਰਹਿ ਗਏ।
ਇੰਜਣ ਕੋਲ,
ਸਾਲਾ ਚੱਕ ਦਿੰਦਾ ਬੰਦਾ ਲੰਘ ਗਿਆ ਕੋਈ ਉੱਪਰ ਨੂੰ।
ਇੰਜਣ ਕੋਲ
ਕਿੱਥੇ? ਉੱਥੇ ਗਿਰੀ ਆ, ਥੋੜੀ ਜਿਹੀ ਗਿਰੀ ਪਰ ਇੰਨੀ ਨੀ।
ਉਥੇ ਹਵਾ ਨਹੀਂ ਲੱਗਦੀ ਹੈਗੀ, ਕੱਦ ਛੋਟਾ ਹੈ।
ਕੱਦ ਛੋਟਾ ਉਹਦਾ ਤਾਂ ਬਚਾਅ ਹੋ ਗਿਆ ਉਹਦਾ।
ਅਮਨੇ ਹਾਂ
ਆਪਾਂ ਨੂੰ ਤਾਂ ਫਿਰ ਉਧਰ ਪਤਾ ਹੀ ਨਹੀਂ ਲੱਗਿਆ ਮੀਂਹ ਦਾ ਤਾਂ।
ਉਹ ਮੀਂਹ ਪਿਆ ਬਹੁਤ ਹੈ, ਪੂਰੇ ਏਰੀਏ 'ਚ ਪੈ ਗਿਆ, ਕਿਤੇ ਨਹੀਂ ਰਿਹਾ ਹੁਣ। ਬਾਕੀ ਭਾਈ
ਚੰਡੀਗੜ੍ਹ ਸਾਈਡ ਤਾਂ ਸਾਨੂੰ ਇੰਨਾ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਇੰਨਾ ਮੀਂਹ ਪੈ ਗਿਆ।
ਪਹਿਲਾਂ ਇੱਧਰ ਬਹੁਤ ਪਿਆ ਪਹਿਲਾਂ ਤਾਂ।
ਮੋਲੀ ਤੇਰੇ ਆਸ ਬਹੁਤ ਹੀ ਸਾਨੂੰ ਉਹ ਪਰਲੀ ਜੀਰੀ ਪਰ।
ਚੱਲ ਕੋਈ ਨਹੀਂ, ਹੁਣ ਦੇਖਦੇ ਆ ਕਿਆ।
ਹਾਂ ਪੱਕ ਗਈ ਤੀ ਉਦਾਂ?
ਪੱਕੀ ਵੀ ਆ, ਉਹ ਥੋੜੀ ਮੋਟੀ ਰਹਿੰਦੀ ਆ।
ਓਹੋ ਹੋ ਹੋ, ਇਹਦੀ ਦੋ ਕੁ ਦਿਨ ਚ ਜਾ ਕੇ ਵੱਢ ਹੋਣੀ ਸੀ ਨਾ ਉਹ।
ਇੱਕ ਤਰੀਕ ਤੱਕ।
ਹਾਂ ਹੁਣ ਜਿਹੜੀ ਗਿਰ,
ਪਰ ਉਹਨੂੰ ਰ- ਰਸਤਾ ਨਹੀਂ ਹੈਗਾ ਉਹਨੂੰ ਵੱਢਣ ਨੂੰ।
ਅੱਛਾ ਪਹਿਲਾਂ ਮੂਹਰੇ ਕੰਬਾਈਨ ਚੱਲੂਗੀ ਕਿਸੇ ਦੇ, ਸਾਰੇ ਹੀ ਗਿਰ ਗਈਆਂ
ਉਹ ਜੈਲੇ ਦੀ ਵੀ ਤਾਂ ਗਿਰ ਗਈ ਸਾਰੀ। ਅੱਧੀ ਗਿਰੀ ਆ ਉਹਦੀ ਇੱਧਰੋਂ ਗੰਨੇ ਵੱਲ ਤੋਂ।
ਬਾਈ। ਚੱਲਦੇ ਆ ਹੁਣ ਤੁਹਾਨੂੰ ਪਰਲੀ ਏਰੀਆ ਦਿਖਾਉਂਦੇ ਆ। ਬਾਕੀ ਪਿੰਡ ਤੇ ਆਏ ਆ ਬਾਈ, ਪਿੰਡ ਤੇ ਜਾਂ ਮੋਟਰਸਾਈਕਲ ਲੈ ਕੇ ਆਏ, ਮੇਤਰਾ ਚੱਲੇ ਹੀ ਨਹੀਂ ਹੈਗਾ। ਮੈਂ ਜੱਗੇ ਨੂੰ ਕਿਹਾ ਬਾਈ ਤੂੰ ਹੀ ਚਲਾ, ਪੁੱਛ ਲੈ ਇਹਨੂੰ ਘੁੰਮਦਾ ਤਾਂ ਰਸਤੇ ਬਹੁਤ ਖਰਾਬ ਹੈ।
ਹੂੰ ਮੋਟਰਸਾਈਕਲ ਘੁੰਮਦਾ ਪਿਆ।
ਆ ਚੱਕ ਲਾ ਪੋਗੇ ਜੇ ਹੁਣ ਡੰਗਰਾਂ ਨੂੰ ਪਾ ਦੇ ਜਾ।
ਲੈ ਜਾ ਕਰਨ।
ਹਮਨੇ ਲਿਆ ਮੋਟਰਸਾਈਕਲ।
ਅੱਧਾ ਸੁਣਿਆ
ਨਹੀਂ ਅੱਗੇ ਗੰਨੇ ਤਾਂ ਗਿਰਨੇ ਹੀ ਆ ਸਭ, ਇਹ ਤਾਂ ਗਿਰ ਗਿਰ ਕੇ ਹੀ ਲੋਟ ਆਏ ਨੇ, ਦੇਖ ਲਈ।
ਨਹੀਂ ਨਹੀਂ ਉੱਪਰ ਚੱਕਣਾ ਹੋਰ ਮੇਰੇ ਨਹੀਂ ਲਿਆ। ਨਾ ਫੜ। ਹਾਂਜੀ ਬਸ ਛੱਡ ਦੇ, ਬਸ ਬਸ ਟੁੱਟ ਜਾਣਾ, ਬਸ ਛੱਡ ਦੇ।
ਤੋੜਤਾ,
ਦੇਖ ਕਿਆ ਕਰਤਾ, ਤੋੜਤਾ ਗੰਨਾ।
ਜਮੀ ਤੋੜਤਾ ਇਹਨੇ।
ਤੋੜਿਆ ਨਹੀਂ ਬਾਈ, ਹੁਣ ਇਹ ਤਾਂ ਇੱਕਣਾ ਹੀ ਹੋਣਾ ਜਿਹੜਾ ਗਿਰਿਆ ਪਿਆ।
ਚੱਲ ਇਹ ਕਿਹੜੇ ਖਰਾਬ ਹੋਣਾ, ਗੰਨੇ ਦਾ ਨਹੀਂ ਕੁਛ ਹੋਣਾ।
ਇਹਦਾ ਹੁਣ ਜਦ ਤੱਕ ਮਿਲ ਨਹੀਂ ਚੱਲਦਾ ਇਹਦਾ ਹਲੇ ਪਤਾ ਨਹੀਂ ਕਿੱਧਰ ਨੂੰ ਟੇਢਾ ਵਿੰਗਾ ਹੋਣਾ।
ਹੂੰ ਹੂੰ
ਮੀਂਹ ਦੇ ਲਾ, ਪਾਣੀ ਕਿਹੜੇ ਹਿਸਾਬ ਨਾਲ ਖੜਾਤਾ ਬੁੱਗੇ,
ਆ ਦੇਖ ਬਾਈ,
ਖਾਲੀ ਖੇਤ ਦੱਸਦਾ ਜੱਗਾ ਇਹ।
ਐਡਾ ਮੋਟਾ ਮੀਂਹ ਪਿਆ।
ਅਮੋਲੀ ਦੇਖ ਲੈ, ਕਹਿੰਦਾ ਇਹੋ ਜਿਹਾ ਮੋਟਾ ਮੀਂਹ ਪਿਆ ਏ।
ਇਹਨੇ ਨਾਪਿਆ ਤਾਂ।
ਨਾਪੇ ਨੇ ਜੀਰੀ ਨੂੰ ਦੇਖ ਲਿਆ ਆਪਣੀ, ਅੰਦਾਜ਼ਾ ਲਾ ਕੇ ਵੀ ਆਹ ਸਿਸਟਮ ਹੋਇਆ ਵਾ ਮੋਟਾ ਪਿਆ ਕਿ ਨਹੀਂ।
ਤੂੰ ਦੱਸ ਹੁਣ ਪਹਿਲਾਂ ਆਪਣੇ ਮਨ ਦੀ ਕਿਆ ਕਹਿੰਦਾ ਏ।
ਮੈਂ ਇਹਨੂੰ ਕਹਿੰਦਾ ਵੜ ਜਾ ਯਾਰ, ਮੱਛੀ ਮੁੱਛੀ ਫੜ ਲੈ ਵਿੱਚ ਤੇ।
ਲੈ ਜੱਗੇ ਦੇਖ ਲੈ।
ਤੂੰ ਵਾੜਾ ਤੈਨੂੰ ਕੱਢ ਲੂੰਗੇ ਤਿੰਨ ਜਾਣੇ।
ਚੱਲ
ਹਾਂ ਦੇਖ ਭਾਈ, ਆ ਨਦੀ ਵਾਲੀ ਸਾਈਡ ਗੇੜਾ ਮਾਰਨ ਆਏ ਪਏ। ਨਦੀ ਵੀ ਜੱਗਾ ਕਹਿੰਦਾ ਸਵੇਰੇ ਜਾ ਲਈ ਉੱਪਰ ਚੱਲ ਲਈ।
ਮੈਂ ਕਿੱਥੇ ਦੇਖ ਲਈ?
ਨਹੀਂ
ਤੇ ਉੱਪਰ ਕਿਵੇਂ ਆ ਗਈ ਫਿਰ?
ਤੂੰ ਐਂ ਕਰ,
ਹਾਂ
ਚੱਲੀ ਵੀ ਹੈ ਨਾ।
ਮੈਂ ਵੜਦਾ ਵਿੱਚ ਕੱਢ ਲਈ, ਠੀਕ ਹੈ।
ਲੈ ਬਾਈ ਗੱਲ ਸੁਣ ਲੈ, ਐ ਤੂੰ ਇੱਧਰ ਹੀ ਆ ਜਾ, ਪੁੱਠੇ ਜਿਹੇ ਕੰਮ ਨਾ ਕਰੀ ਜਾ ਮੋਲੀ ਕੇ, ਪਹਿਲਾਂ ਹੀ ਜੀਰੀਆਂ ਟੇਢੀਆਂ ਹੋ ਗਈਆਂ, ਤੈਨੂੰ ਕਿਹੜਾ ਦੇਖੂਗਾ।
ਮੋਲੀ ਨੇ ਵੜ ਜਾਣਾ ਵਿੱਚ, ਮੋਲੀ ਨੂੰ ਐਕਸਪੀਰੀਅੰਸ ਹੈ, ਤਾਰੀ ਲਾ ਕੇ ਉਧਰ ਪੈਪਾਂ ਨੂੰ ਲੰਘ ਜਾਂਦਾ ਇਹ।
ਲੈ ਜੱਗੇ ਪਾਣੀ ਚੰਗਾ ਏ।
ਪਾਣੀ ਪੂਰਾ ਆਇਆ ਵਾ, ਉਹ ਦੇਖ ਤਾਂ ਲੈ।
ਨਹੀਂ ਜੱਗੇ ਜਿਹੜਾ ਆਪਣੇ ਖੇਤਾਂ 'ਚ ਪਾਣੀ ਹੈ, ਬੱਟਾ ਬੰਨਾ ਨੀ ਟੱਪਿਆ ਹੈ ਤਾਂ ਵਿੱਚੇ ਖੜਾ ਖੜਾ ਹੀ ਹੈ
ਹਾਂ ਖੜਾ ਹੀ ਆ।
ਬਟਨ
ਵੀ ਵਜਨ ਕੇ ਗਿਰ ਗਿਆ ਜੋ ਵੀ ਹੈ, ਗੰਨਾ ਜੀਰੀ ਹੈ ਜੋ ਵੀ। ਕਿਉਂਕਿ ਹੁਣ ਮੋਲੀ ਪਤਾ ਚੱਕਰ ਕਿਆ ਏ, ਜਿਹੜੀ ਹੇਠਾਂ ਤੇ ਨਾ ਉਹ ਕਮਜ਼ੋਰ ਹੋ ਗਿਆ ਇਹਦਾ, ਹੇਠ ਵਾਲੀ ਚੀਜ਼ ਹੇਠਾਂ ਤੇ ਕਮਜ਼ੋਰ ਹੋ ਗਿਆ, ਉੱਪਰ ਵਜਨ ਜ਼ਿਆਦਾ ਏ।
ਕਵੇਰੀ ਕਵੇਰੀ ਤਾਂ ਲਾਵੇ ਨਾ ਤਾਂ ਵਜਨ ਜ਼ਿਆਦਾ ਆ ਗਿਆ। ਹੂੰ ਤੇਲਾ ਪਿਆ ਵਾ। ਹੂੰ
ਮੋਲੀ ਹੁਣ ਗਾਹਾਂ ਨੂੰ ਕਵੇਰੀ ਲਾਉਣੀ ਪਈ,
ਨਾ ਨਾ ਆਪਾਂ ਨੇ ਛੱਬੀ ਲਾਉਂਗੇ,
ਛੱਬੀ ਲਾਓਗੇ, ਛੱਬੀ ਯਾਦ ਆ ਗਈ ਜੱਗੇ ਦੇਖ ਲੈ,
ਛੱਬੀ ਲਾ ਦੇਣੀ। ਇਹ ਕੀ ਕਰਨਾ ਮੈਂ
ਵਧੀਆ ਚੀਜ਼ ਆ ਵੀ।
ਚੱਲ ਲੈ ਜਾ।
ਛੱਬੀ ਚੀਜ਼ ਵਧੀਆ। ਦੇਖੋ ਭਾਈ ਨਦੀ ਦਾ ਹਾਲ, ਨਦੀ ਵਾਲੀ ਸਾਈਡ ਵੀ ਗੇੜਾ ਮਾਰ ਲਿਆ, ਤੁਹਾਨੂੰ ਦਿਖਾਤਾ। ਹੁਣ ਚੱਲਦੇ ਆ ਮੋਲੀ ਵਾਲਾ ਖੇਤ ਦਿਖਾਉਣਾ ਏ। ਇੱਕ ਹਾਲੇ ਜੱਗੀ ਵਾਲਾ ਦੇਖਣਾ, ਜੱਗੇ ਵਾਲਾ ਥੋੜਾ ਜਿਹਾ ਗੰਨੇ ਦੇ ਦੂਜੀ ਸਾਈਡ ਘੁੰਮ ਕੇ ਜਾਣਾ ਪੈਣਾ। ਮੋਲੀ ਇੱਕ ਇੱਧਰ ਨੂੰ ਵੀ ਕਹਿੰਦਾ ਹੈ, ਹਸ਼ਵੀਨ ਵਾਲੀ ਸਾਈਡ ਨੂੰ ਵੀ ਚੱਲਦੇ ਆ, ਆ ਬੰਨ ਵਾਲੀ ਸਾਈਡ ਨੂੰ ਘੁੰਮ ਜਾਣਾ।
ਉਹ ਕੋਲ ਹੈਂ ਜਾਣਾ ਉਧਰ ਨੂੰ। ਹੂੰ ਚੱਲ।
ਚੱਲੀਏ
ਉਹ ਉੱਥੇ ਦੇ ਦੇਖ ਨਦੀ ਕਿੱਕਣਾ ਉਹਦੇ।
ਉਹ ਗਾਹਾਂ ਤਾਂ ਜਾ ਕੇ ਆਮਨੇ ਉਹ ਨਾਲਾ ਜਿਹਾ ਰਹਿ ਜਾਂਦਾ ਇੱਕ ਇਹ
ਦੂਸਰੀ ਦਾ ਉਰੇ ਵੀ ਹੋਈ ਕਬਾੜ ਫਸਿਆ ਹੋਇਆ ਇੱਧਰ।
ਉਰੇ ਦਿਖਦਾ ਨਹੀਂ ਨਾ ਹੈਗਾ, ਪਾਣੀ ਦਾ ਬਹੁਤ ਹੈ।
ਹੂੰ
ਮੋਲੀ ਕਹਿੰਦਾ ਮੈਂ ਰਾਤ ਨੂੰ ਵੜੂੰਗਾ।
ਮੋਲੀ ਰੱਸਾ ਲਿਆ ਇਹਨੂੰ ਵਾੜ ਕੇ ਦੇਖੀਏ,
ਕੱਢ ਨਹੀਂ ਹੋਣਾ ਹੈਗਾ।
ਕੱਟ ਲਈ ਹੋਣਾ।
ਚੱਲ ਚੱਲੀਏ ਫਿਰ।
ਲਓ ਜੀ ਬਾਈ ਆ ਵੀ ਕਰਤੀ ਟੇਢੀ
ਤੇ ਆਪਣੇ ਮਸ਼ੀਨ ਵਾਲੇ ਤੇ
ਇਹ
ਇਹ ਵੀ ਆਪਣੇ
ਤਰਨਜੀਤ ਦੀ। ਇਹ ਵੀ ਬਾਈ ਦੇਖੋ ਇਹਦਾ ਵੀ ਕਿਆ ਹਾਲ, ਇਹ ਕਵੇਰੀ ਜੱਗੇ ਵੀ ਲੈ ਆ ਦੇਖੋ ਭਾਈ ਕਿਆ ਕਰੂਗਾ ਬੰਦਾ। ਆਹ ਸਾਈਡ ਜੱਗੇ ਹਲੇ ਠੀਕ ਹੈ, ਬੀਜਾ ਬੀਜਾ ਦਾ ਫਰਕ ਆ ਬਾਈ, ਕਈ ਬੀਜ ਵਿੱਚ ਨਰਮ ਹੈ ਜਿਹੜੇ ਗਿਰ ਗਏ। ਲਓ ਜੀ ਬਾਈ ਪਾਣੀ ਦੇਖੋ ਕਿਹੜੇ ਹਿਸਾਬ ਨਾਲ ਆ ਗਿਆ ਖਾਲ ਚ। ਹੋਲੀ ਦੇਖੀ ਬੱਦਲ ਇਹਦਾ ਨਹੀਂ ਪਾੜ ਤੇ ਇੱਧਰਲੀ ਸਾਈਡ।
ਕਿਆ ਪਤਾ ਹੁਣ।
ਹਾਂ ਹੋਇਆ ਕੋਈ ਕਾਰਵਾਈ
ਹੂੰ
ਜੱਗੇ ਵਾਲੀ ਬਾਈ ਉਹ ਗਿਰੀ ਸਾਹਮਣੇ,
ਗਿਰ ਕੇ ਅੱਧਾ ਕਿੱਲਾ ਸਮਝ ਨਹੀਂ ਲੱਗੀ ਕਾਹਤੇ ਗਿਰਿਆ।
ਉਹ ਉਹ ਫਾਂਟ ਗਈ, ਉਹ ਦੇਖੋ।
ਤੇਰੀ ਤਾਂ ਨਹੀਂ ਹੈਗੀ ਜਾਂ ਹੋਰ ਦੀ ਆ ਉਹ।
ਮੈਂ ਹੂਰਾ ਫੇਰ ਦੇਣਾ।
ਮੈਨੂੰ ਨਹੀਂ ਲੱਗਦਾ ਤੇਰੀ ਆ।
ਹਾਂ ਮੋਲੀ ਹਲੇ ਵੀ ਤੈਨੂੰ ਸ਼ੱਕ ਹੈ
ਉਹ ਰੰਗ ਹੋਰ ਆ ਉਹਦਾ, ਕਣਕ ਜਿਹੀ ਦਾ।
ਗਿਰ ਕੇ ਟੇਢੀ ਹੋ ਗਈ, ਇਹਨੂੰ ਟੇਢੀ ਕਰ ਲੈ ਲੈ ਸੰਗ ਦੇ ਕਿਹੋ ਜਿਹਾ ਨਿਕਲਦਾ ਵਿੱਚ ਤੇ ਹੈ ਫਰਕ, ਉਹੀ ਚੀਜ਼ ਆ ਨਾ ਤੈਨੂੰ ਪਤਾ ਲੱਗਿਆ।
ਉਹਨੂੰ ਗੇਰਦਾ ਹੁਣ। ਹੂੰ
ਜੱਗੇ ਉੱਥੇ ਦਾ ਨਹੀਂ ਬਾਈ ਜਾ ਹੋਣਾ, ਕੱਪੜੇ ਗਿੱਲੇ ਹੋ ਜਾਣੇ ਦੇਖ ਲੈ, ਪਾਣੀ ਆ ਵਿੱਚ।
ਨਹੀਂ ਵਿੱਚ ਨਹੀਂ ਡੋਲ ਪ ਜਾਣਾ।
ਹਾਂ ਕੰਡ ਲੜਨੀ ਬਹੁਤ। ਤੂੰ ਐਂ ਕਰ, ਤੈਨੂੰ ਮੈਂ ਡਰੋਨ ਲਿਆਉਂਦੇ ਆਪਾਂ ਪਿੰਡ ਤੇ ਕਿਸੇ ਤੇ ਡਰੋਨ ਕੇ ਦੇਖਦੇ ਦੂਰ ਵਾਲਾ ਕੰਮ।
ਡੋਲ ਕਿਹੜੇ ਹੀ ਦਿਖਦੀ ਆ।
ਆਹ ਡੋਲ ਭੁੱਕ ਹੋਇਆ ਨਾ ਦੋਨਾਂ ਸਾਡ ਧਾਨ। ਡਰਾਉਨ ਕਿਹਾ ਇਹਨੂੰ ਮੈਂ, ਡਰਾਉਨ। ਹਾਂ ਵੀ ਮੋਲੀ ਨੱਕਾ ਵੱਢੂਗਾ ਭਾਈ।
ਹੂੰ ਵੜਤਾ।
ਜੱਗਾ ਆ ਗਿਆ, ਇਹ ਸਾਤੇ ਤਾਂ ਜਾ ਨਹੀਂ ਹੋਣਾ, ਰਸਤਾ ਖਰਾਬ ਆ। ਜੱਗੇ ਨੂੰ ਕਿਹਾ, ਇਹ ਚੱਪਲਾਂ ਲੈ ਕੇ ਸੀ ਪਰਲੇ ਰਸਤੇ ਨੂੰ ਚੱਲੇ। ਹਾਂ ਚੱਲ ਨਿਕਲ ਜੂ ਪਾਣੀ ਜਾ। ਆਹ ਖੇਤ ਦਾ ਵੀ ਦੇਖੋ ਬਾਈ ਕਿਹੜੇ ਹਿਸਾਬ ਨਾਲ ਭਰੇ ਪਏ ਆ ਜੀ। ਬਾਈ ਮੋਲੀ ਬਾਈ ਦੇ ਪਹੁੰਚ ਗਏ ਖੇਤਾਂ 'ਚ। ਇਹ ਵੀ ਭਾਈ ਦੇਖੋ ਕਰਤੀ ਟੇਢੀ ਜੀ। ਇਹ ਜਿੱਦਣ ਦੇਖ ਕੇ ਗਏ ਤੇ ਵੀ ਜੀਰੀ ਇੱਕ ਨੰਬਰ ਦੀ ਜੱਗੇ ਨਾ ਵੀ ਜੀ, ਜਿੱਦਣ ਦੇਖ ਕੇ ਗਏ ਤੇ ਇਹਨੂੰ ਦੇਖ ਕੇ ਆਏ ਕਹਿੰਦੇ ਤੇ ਵੀ ਬੀਜ ਵਧੀਆ ਵੀ ਆਪਾਂ ਵੀ ਲਾਉਂਗੇ।
ਹੂੰ
ਨਹੀਂ ਪੱਕ ਤਾਂ ਗਈ ਉਦਾਂ ਹਨਾ,
ਹੁਣ ਮੰਨ ਗਿਆ ਇਹਦੇ ਪਰ ਤੇ।
ਹੂੰ ਹੂੰ
ਅਰੇ ਭਾਈ ਪਾਣੀ ਖੜਾ ਮੋਲੀ ਸਿਆ
ਪਿੱਛੇ ਤਾਂ ਵੜਦਾ ਨਹੀਂ ਇਹ ਦੇਖਦੇ ਹੈਗਾ।
ਜੱਗੇ ਦਾ ਆਪਾਂ ਨੇ ਟੋਆ ਮਾਰਿਆ ਤਾਂ ਕਿੱਥੇ ਗਈ ਮਾਰਿਆ ਤਾਂ
ਉਰੀ ਐਨੀ ਕੁ ਜਗ੍ਹਾ, ਨੀਵੀਂ ਜਗ੍ਹਾ ਉਰੇ
ਪੂਰੀ ਤਾਂ ਉਰੀ ਤਾਂ।
ਇਹ ਜੱਗੇ ਨੇ ਵੀ ਬਾਈ ਠੇਕੇ ਬੱਲੇ ਲਈ ਉਰੇ ਟੋਆ ਮਾਰਿਆ ਦਾ। ਮੋਲੀ ਬਾਈ ਤੇਰੀ ਇਹ ਅੱਧਾ ਖੇਤ ਗਿਰ ਗਿਆ, ਅੱਧਾ ਕੁ ਖੜਾ ਏ ਤਕਰੀਬਨ। ਮੇਰੇ ਹਿਸਾਬ ਨਾਲ ਵੀ ਆਹ ਖੁੰਝੇ ਇੱਧਰ ਪਾਣੀ ਆ ਗਿਆ
ਹੂੰ
ਉਰੇ ਆ ਖੁੰਝੇ 'ਚ ਆ।
ਹਨਾ, ਇੱਧਰ ਨਿਮਾਣ ਹੈ ਵੀ ਉਹ ਸਾਈਡ ਜਿੱਧਰ ਪਾਣੀ ਉਹ ਉਹਨੇ ਗੇਰਤੀ।
ਹੂੰ ਚੱਕਰ ਦਾ ਨਹੀਂ ਕੋਈ ਹੈਗਾ ਹੁਣ।
ਹੁਣ ਕਿਹਾ ਕਿ ਸਾਡੇ ਪੱਕ ਗਈ ਸੀ ਜੱਗੇ, ਪੱਕ ਤਿਆਰ ਦੇਖਤਾ ਵੀ ਰਹਿੰਦੇ ਥੋੜੇ ਥੋੜੇ ਵਿੱਚ ਦਾਣੇ ਸਿਰੇ ਦਾ ਕਿ ਪੱਕਣੇ ਨਹੀਂ ਹੈਗੇ।
ਠੀਕ ਹੈ ਜੀ ਤਾਂ
ਪੱਕੀ ਹੋ ਹੁਣ ਤਾਂ।
ਹਾਂ
ਪਕਾ ਤਾਂ ਦਿੱਤੀ ਰੱਬ ਨੇ।
ਹੁਣ ਦੱਸ ਦੇ ਮਸ਼ੀਨ ਨਹੀਂ ਚੱਲਣੀ ਵੀਰੇ।
ਹਾਂ ਜ਼ਮੀਨਾਂ ਦੁਨੀਆਂ ਹੂੰ ਆ ਇੱਥੇ ਨੂੰ ਆਉਂਦੀ ਘਰਾਂ ਕੋਲੋਂ
ਇਹ ਰਸਤਾ ਵੀ ਨਹੀਂ ਇਹਦੇ।
ਉਹ ਵੱਢ ਹੋਣੀ ਪਹਿਲਾਂ।
ਜੇਲੇ ਬਾਈ ਵਾਲੀ ਉਹ ਪਰੇ ਤੇ ਐ ਨੂੰ ਆਉਣੀ ਹੈ।
ਹੂੰ
ਹੁਣ ਚੱਕਰ ਆਏ ਜਿਹੜਾ ਉਰੇ ਪਣਾ ਪਿਆ ਪਿਆ ਉਹਦੇ ਕਰਕੇ ਜਦ ਤੱਕ ਸੁੱਕਦੀ ਨਹੀਂ ਮਸ਼ੀਨ ਨਹੀਂ ਸਲਿੱਪ ਕੱਢੀ ਜਾਣੇ।
ਉਧਰ ਨੂੰ। ਹੂੰ ਆ ਉਦਾਂ ਤਾਂ ਵੱਢ ਹੋ ਜੂਗੀ ਨਾ।
ਵੱਢਦਾ ਤੇਰੀ ਹੁਣੇ ਹੋਇਆ ਨਹੀਂ ਦੀ ਅੱਜ ਵੱਢ ਲੈਂਦਾ ਚਾਹ।
ਜੇ ਨਹੀਂ, ਜੇ ਪਾਣੀ ਖੜਾ ਉਹਦਾ ਚੱਕਰ ਤਾਂ ਨਹੀਂ ਹੈ।
ਸੁੱਕ ਜਾਣਾ।
ਪਾਣੀ ਤਾਂ ਸੁੱਕ ਜਾਣਾ।
ਪਾਣੀ ਸੁੱਕ ਜਾਣਾ ਹੁਣ ਵੀ ਐਂ ਕਹੋ ਵੀ ਰੱਬਾ ਹੁਣ ਨਾ ਮੀਂਹ ਭਾਈ ਬਸ ਵੀ ਆਏ ਆ।
ਹੂੰ ਹੁਣ ਤਾਂ ਨਹੀਂ ਪੈਂਦਾ ਹੈਗਾ।
ਲਾਇਆ ਤੈਨੂੰ ਤਾਂ ਪਾਣੀ
ਲਾਤਾ ਤੈਨੇ।
ਮਹੀਨਾ ਹੋ ਗਿਆ ਪਾਣੀ ਨਹੀਂ ਲਾਇਆ।
ਤਾਂ ਜੇ ਪਾਣੀ ਲਾ ਦਿੰਦਾ ਫੇਰ ਹਮਨੇ ਫੇਰ ਜ਼ਿਆਦਾ ਗਿਰ ਜਾਣੀ ਸੀ ਜਿਹਨੇ ਪਾਣੀ ਲਾਤਾ।
ਚਲੋ
ਬਾਈ ਜਿੰਨੀਆਂ ਜੀਰੀਆਂ ਚੰਗੀਆਂ ਦੇਖਦੇ ਆ ਤਾਂ ਨਾ
ਅੱਬੇ ਵਾਲੇ ਖੇਤਰ ਵੀ ਦੇਖ ਕੇ ਆਉਣੀ, ਉਹ ਵੀ ਗਿਰ ਗਈ ਹੋਊਗੀ।
ਇੰਜਣ ਕੋਲ ਚਲੇ ਜਾਊਂਗਾ ਮੋਟਰਸਾਈਕਲ
ਹਾਂ ਭਾਈ ਨੂੰ ਚੱਲ ਜਾਣਾ ਤੁਰ ਕੇ ਆਪਾਂ ਬੰਨੇ ਬੰਨ ਸਾਫ ਪਿਆ।
ਬਸ ਠੀਕ ਹੈ ਚਲੋ ਭਾਈ।
ਉਹਦਾ ਉੱਪਰੇ ਪਈ ਪਾਣੀ ਵੀ ਉਹਦਾ ਨਹੀਂ ਲੱਗੀ।
ਇੱਕ ਹੈ ਆਹ ਜੀਰੀ ਠੀਕ ਹੈ, ਛੱਬੀ ਛੁੱਬੀ ਕਿਹੜੀ ਇਹ ਦੇਖੋ, ਇਹ ਵੀ ਕਵੇਰੀ ਵਾਲਿਆਂ ਦਾ ਬੀਜ ਹੈ ਕੋਈ
ਕਵੇਰੀ ਵਾਲਿਆਂ ਦੀ ਆ ਵੀ ਮੈਨੂੰ ਲੱਗਦਾ ਤਾਂ ਹੋਊ।
ਵੀ ਐਨ ਜਿੰਨਾ ਕੱਦ ਘੱਟ ਆ ਵੀ ਉਹ ਜੀਰੀ ਵਧੀਆ ਹੈ ਮੇਰੇ ਹਿਸਾਬ ਨਾਲ ਤਾਂ।
ਸਭ ਵੀ ਠੀਕ ਆ।
ਛੱਬੀ
ਹੂੰ
ਬਾਕੀ
ਦੋ ਕੁਆਂਟਲ ਬਾਈ ਚਾਰ ਘੱਟ ਲੈ ਲਓ। ਆਹ ਟਾਈਮ ਆ ਕੇ ਛੱਬੀ ਹੈਂ ਹਾਂ ਛੱਬੀ ਆ ਦੇਖ ਲਓ, ਅੜੀ ਖੜੀ ਆ ਨਾਲੇ ਪੱਕ ਗਈ।
ਖੜੀ ਤਾਂ ਹੈ, ਆਦੇ ਗਾੜੀ ਖੜੀ ਆ।
ਬਾ ਵੱਢ ਇਹ ਵੀ ਜੱਗੇ ਲੇਟ ਹੋਣੀ ਹੁਣ ਮੀਂਹ ਕਰਕੇ।
ਬਾਕੀ
ਨੁਕਸਾਨ ਚ ਹੋਰ ਨੁਕਸਾਨ ਹੋ ਗਿਆ, ਟਾਇਰ ਟੁੱਟ ਗਿਆ ਬੀਕੇਟੀ ਦਾ।
ਬਾਈ ਜੇ ਕਿਸੇ ਨੇ ਆ ਚੱਪਲਾਂ ਲੈਣੀਆਂ ਨਾ ਸਲੀਪਰ ਜੇ ਨਾ ਲਿਓ, ਬੇਕਾਰ ਹੈ।
ਬਾਕੀ ਮੇਰੀ ਗੱਲ ਸੁਣ,
ਇਹਦੇ ਪਰ ਕਰੇ ਤਾਂ ਪੈਰ ਮੂੰਹ ਨਿਕਲ ਜਾਂਦਾ ਏ।
ਬਾਕੀ ਉਹ ਮੇਰੀ ਗੱਲ ਤਾਂ ਸੁਣ, ਉਹ ਥੈਲਾ ਤਾਂ ਚਕਾ ਦੇ ਯਾਰ ਇਹਨੂੰ।
ਹਾਂ ਥੈਲਾ ਮੁੱਲ ਥੈਲਾ ਚਾਹੀਦਾ।
ਉਹ ਵੀਡੀਓ ਚ ਨਾ ਪਾਈ ਆ ਯਾਰ ਲੈ।
ਹਾਂਜੀ ਮਾਨਾ ਬਾਈ
ਉਹ ਮੋਲੇ ਨੂੰ ਥੈਲਾ ਚਕਾ ਦੇ ਯਾਰ,
ਮੋਲੀ ਕੇ ਚਕਾ ਦੋ। ਹਾਂ ਬਾਈ ਚਕਾ ਦੋ।
ਹੋਰ ਕਿਆ ਜੀ,
ਹੈ ਕਿੰਨੇ?
ਗਲ ਜਾਣਾ ਨਹੀਂ ਉੱਥੇ ਪਿਆ ਪਿਆ ਮੋਦੀ। ਜਾ ਚੱਲ ਤੈਨੂੰ ਚਕਾ ਕੇ ਦੇ।
ਇਹ ਮੈਂ ਤਾਂ ਦੋ ਚਕਾ ਦੋ, ਮੈਂ ਤਾਂ ਕਹਿੰਦਾ ਚਕਾਓ ਤਾਂ ਸਹੀ ਥੈਲਾ।
ਚੱਕ ਕੇ ਫ੍ਰੀ ਚ ਲਿਆਉਣੇ ਵਾ।
ਪੈਸਾ ਪੂਸਾ ਕੋਈ ਨੀ ਦੇਣਾ, ਤੂੰ ਥੈਲਾ ਦਵਾਉਣ ਵਾਲਾ ਬਣ। ਦੱਸ ਭਾਈ ਹੁਣ।
ਉਹ ਨਹੀਂ, ਉੱਥੇ ਗਿਰਿਆ ਵਾ, ਗਲ ਜਾਣਾ ਉਹ।
ਲੈ ਤੂੰ ਲਿਆ ਕੇ ਮੈਨੂੰ ਦੇ ਜਾ ਭਾਈ, ਮੇਰੇ ਭਾ ਦੇ ਜਾ, ਅੱਧੋ ਅੱਧ ਕਰ ਲੂਗੇ।
ਅੱਧ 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 ਕਰ ਲੂੰਗੇ।
ਹੂੰ, ਚੱਲ ਠੀਕ ਹੈ, ਚੱਲ ਮੋਲੀ।
ਹਾਂ ਕੋ ਤੈਨੂੰ ਪੈਸੇ ਵੀ ਦੇ ਦੂਗਾ ਚਾਰ ਕੇ ਮੈਂ, ਠੀਕ ਨੀ? ਜੱਗਾ ਦੇਖ ਉਧਰ ਇੱਕ ਟਾਇਰ ਭਰੇ ਜਾਂਦਾ, ਸਲਿੱਪ ਮਾਰਦਾ।
ਉਹ ਇਹਨੂੰ ਮੂਹਰੇ ਬਿਠਾਈ ਨੇ, ਤੰਗ ਕਰ ਲਿਆ ਮੈਨੂੰ ਹੁਣ।
ਹਮਨੇ ਆਏ ਦੱਸ ਵੀ ਆਪਾਂ ਬਚ ਗਏ, ਹਾਦਸਾ ਹੋ ਜਾਣਾ ਤਾਂ ਅੱਜ
ਬਚ ਕੇ ਖੇਤਾਂ 'ਮ ਜਾਣਾ ਤਾਂ।
ਬਾਈ। ਸਾਡਾ ਮੋਟਰਸਾਈਕਲ ਘੁੰਮ ਗਿਆ ਸੌਂਕੋ।
ਉਹ ਇਹਨੂੰ ਮੂਹਰੇ ਬਿਠਾਏ ਨੇ, ਤੰਗ ਕਰ ਲਿਆ ਮੈਨੂੰ ਪਿੱਛੇ।
ਮੈਂ ਬਾਈ ਹਲੇ ਪੈਰ ਲਾਉਣ ਲੱਗਾ ਤਾਂ ਆਹ ਪਿੱਛੇ ਬੈਠੇ ਕਹਿੰਦੇ ਮੇਰੇ ਲੱਤ ਮਾਰੀ, ਲੱਗਿਆ ਹੀ ਨਹੀਂ ਹੈ ਖੇਤਾਂ ਦੇ ਵਿੱਚ ਜਾਣ ਦਾ ਮੋਟਰਸਾਈਕਲ। ਬਚ ਗਏ ਮੋਲੀ, ਬਚ ਗਏ।
ਪੈਰ ਤਾਂ ਕਿਆ ਲਾਉਣੇ ਤੇ ਲੱਤ ਮਾਰ ਕੇ ਉਹਦੀ ਵੀ ਲੱਤ ਅੰਦਰ ਮਾਰੀ।
ਹੋਰ ਨਾ ਬ੍ਰੇਕ ਲਾਉਣ ਜੋਗੇ, ਗਿੱਲੇ ਦਾ ਕੋਈ ਇਲਾਜ ਨਹੀਂ ਹੈਗਾ। ਦੰਦ ਕੱਢਦਾ ਹੁਣ ਬੱਕਰੇ ਮੰਗਣ ਵਿੱਚ। ਲਓ ਜੀ ਬਾਈ, ਜਿਹੜਾ ਜੱਗੇ ਦਾ ਪਚੱਤਰ ਜ਼ੀਰੋ ਇੱਕ ਬੀਜ ਇੰਜਣ ਵਾਲਾ, ਇਹ ਵਧੀਆ ਆ। ਨਾਲ ਕਵੇਰੀ ਤੀ, ਕਵੇਰੀ ਬਾਈ ਟੇਢੀ ਹੋ ਗਈ ਇਹ ਵੀ ਦੇਖੋ। ਆਪਾਂ ਕਹੀ ਜਾਂਦੇ ਵੀ ਕਵੇਰੀ ਚਾਰ ਸੌ ਅਠਾਹਠ ਬੀਜ ਆ ਬਈ, ਇਹ ਐਨ ਵਧੀਆ ਤਾਂ ਐਨ ਖੜਾ, ਤਕਰੀਬਨ ਵੀ ਪੰਜ ਪਰਸੈਂਟ ਪੱਕਣੇ ਰਹਿ ਗਿਆ ਤਾਂ ਕਰਤਾ ਮੀਂਹ ਨੇ ਇਹਦਾ ਵੀ ਕੰਮ ਜਿਹਾ ਦੇਖੋ। ਹਾਂ ਬਾਈ ਚੱਲ ਆਇਆ ਹੁਣ ਜੱਗੇ ਦੀ ਖਈ ਕੇ ਕਹਿੰਦਾ
ਤੇਰੀ ਚਾਬੀ ਦੇ ਦੇ, ਚਾਬੀ ਕਿੱਥੇ ਆ?
ਹੈ
ਦੇ ਦੇ ਬਾਅਦ ਨੂੰ ਆ ਜਾ।
ਚਾਬੀ ਤਾਂ ਲਿਆਉਂਗਾ। ਗੱਲ ਸੁਣ ਲੈ, ਜੇ ਡਰੇਨ ਮੈਂ ਕਰਕੇ ਹੱਕ ਮਾਰਦੀ ਕਿਤੇ ਸਾਹ ਵੀ ਨਾ ਆਵੇ ਤੈਨੂੰ।
ਉਹ ਮੈਂ ਤਾਂ
ਜੱਗੇ ਅਸੀਂ ਡਿੱਕੀ ਜਾਈਏ, ਬੰਦਾ ਨਹੀਂ ਆਇਆ ਹੈਗਾ। ਤੇਰੇ ਵਾਲੀ ਜੀਰੀ ਵੀ ਦੇਖ ਆਉਂਗੇ ਭਾਈ, ਇਹਦੀ ਮੁੰਡੇ ਦੀ ਜੀਰੀ ਵੀ ਜੱਗੇ ਦੇ ਖੇਤਾਂ ਦੇ ਲਾ ਕੇ ਲੱਗੀ ਵੀ ਆ, ਉਹ ਵੀ ਦੇਖ ਕੇ ਆਉਂਗੇ ਕਿ ਨਹੀਂ ਜੱਗੇ? ਉਹ ਘਰਾਂ ਕੋਲ ਲਿਆ ਕੱਖੇ ਬਹੁਤ ਹੋਏ ਜੱਗੇ ਪਈ ਚ ਲਾਂਗਾ ਹੈ ਨਹੀਂ, ਉਹਦੇ ਕਰਕੇ ਨਾ ਵੱਢਦੇ ਬਾਈ, ਨਹੀਂ ਤਾਂ ਡੰਗਰਾਂ ਡੁੰਗਰਾਂ ਵਾਲੇ ਮਾੜਾ ਮੋਟਾ ਵੱਢ ਵੀ ਲੈਂਦੇ, ਹੁਣ ਨਹੀਂ ਕੋਈ ਵੱਢਦਾ। ਹੂੰ ਕਿਆ ਕਹਿੰਦਾ?
ਠੀਕ ਹੈ, ਥੋੜੀ ਹੋ ਗਈ।
ਠੀਕ ਹੈ।
ਹੂੰ
ਇਹ ਜਿਹੜੀ ਤਕੜੀ ਗਿਰੀ ਹੈ ਜਿਹੜੀ ਯਾਰਾਂ ਦੀ।
ਮੇਰੇ ਤਾਂ ਤਿਹੱਤਰ ਜ਼ੀਰੋ ਇੱਕ ਹੈ ਤਾਂ ਸਭ ਦਾ ਹੀ ਗਿਰਿਆ ਵਾ, ਮੇਰਾ ਤਾਂ ਫੇਰ ਖੜਾ।
ਅੱਛਾ ਆਹ ਜਿਹੜਾ ਤਿਹੱਤਰ ਹੈ
ਪੱਕਾ ਦੇਖ ਲੈ ਕਿੰਨਾ।
ਇਹ ਪੱਕ ਕੇ ਗਿਰਿਆ ਨਾ ਆਪਣੇ ਆਪ।
ਹੂੰ ਨਾ ਅੱਜੇ ਗਿਰਿਆ ਹੈ।
ਹੂੰ ਇਹ ਪਾਣੀ ਬਾਈ ਹੈਗਾ ਏ, ਆ ਦੇਖੋ।
ਨਹੀਂ ਪਾਣੀ ਨਹੀਂ ਮੇਰੇ ਹੈਗਾ, ਦਿਖਾ ਜਾ।
ਹਾਂ ਆ ਇੱਥੇ ਖੜਾ ਪੈਪ ਕਿੱਦਾਂ ਇਹ ਟੋਆ ਪੈਪ ਦਾ ਨਹੀਂ ਤੇੜਾ ਨਹੀਂ ਲੰਘ ਗਿਆ, ਇੱਧਰ ਪਾਣੀ ਖੜਾ ਦੇਖ ਲੈ।
ਉਹ ਆ ਪੈਪ ਦਾ ਪੈਪ ਗਿਰ ਆ ਦੇਖ ਨਾ, ਪਾਣੀ ਨਹੀਂ ਤਾਂ ਲਾਇਕ ਡੱਕਾ ਨਹੀਂ ਪਾਣੀ। ਇਹਨਾਂ ਨੇ ਲਾਤਾ ਤਾਂ ਕੱਲ
ਹਾਂ ਉਹੀ ਚੱਕਰ ਹੈ,
ਪੱਕੀ ਦੇਖ ਤੂੰ।
ਪੱਕ ਤਾਂ ਤੇਰੀ ਸਾਰੀ ਹੋ ਗਈ ਸਿਰੇ ਤੱਕ ਜਿੱਦਣ ਸੁੱਕ ਗਈ ਹੈ, ਪਰ ਜਿੱਦਣ ਮਸ਼ੀਨ ਵੜਦੀ ਹੋ ਗਈ।
ਬਾ ਹੁਣ ਵਢਾ ਦੇਣੀ ਆਪਾਂ ਨੇ ਦੋ ਤਰੀਕ ਨੂੰ।
ਠੀਕ ਹੈ।
ਲਓ ਜੀ ਬਾਈ, ਆ ਦੂਏ ਮੁੰਡੇ ਦੀ ਜਿਹੜਾ ਸਾਡਾ ਮੋਟਰਸਾਈਕਲ ਲੈਣ ਗਿਆ ਅਮਨਾ, ਕਹਿੰਦਾ ਲੈ ਮੇਰੀ ਕੰਨੀ ਵੀ ਨਿਗਾਹ ਮਾਰ ਜੀ। ਇਹਦਾ ਵੀ ਪਲਾਟ ਸਾਰਾ ਖੜਾ ਏ। ਠੀਕ ਹੈ ਯਾਰ ਜੱਗੇ, ਸਵਾ ਚੌਂਤੀ ਬੀਜ ਵੀ ਨਾ ਗਿਰਦਾ ਨਹੀਂ ਹੈਗਾ।
ਹੂੰ ਮਾੜਾ ਰੱਖੇ ਦੇ ਇਹਨਾਂ ਦਾ ਕਿੰਨਾ ਮਾੜਾ।
ਹਾਂ ਵੀ ਇਹਨਾਂ ਨੇ ਕੱਦ ਵੀ ਦਰਮਿਆਨਾ ਰੱਖਿਆ, ਕੋਈ ਨਹੀਂ ਗਿਰਿਆ, ਦੇਖੋ ਐਨ ਵਧੀਆ ਖੜਾ ਏ। ਸਵਾ ਚੌਂਤੀ ਬੀਜ ਵੀ ਬਾਈ ਵਧੀਆ, ਇਹ ਵੀ ਗਿਰਦਾ ਨਹੀਂ ਹੈਗਾ। ਜੇ ਜ਼ਿਆਦਾ ਤੁਸੀਂ ਓਪਰੇ ਸਮਾਨ ਪਾ ਦੂਗੇ ਫੇਰ ਗਿਰ ਵੀ ਜਾਂਦਾ ਬਾਈ।
ਇਹ ਛੱਬੀ ਆ ਜਿਹੜਾ ਹਿਲਦਾ ਨਹੀਂ।
ਛੱਬੀ, ਹਾਂ ਜਾਂ ਛੱਬੀ ਦੋ ਬੀਜ ਆ ਬਾਈ ਇਹ ਧਾਕੜ।
ਹੂੰ
ਐਂ ਤਾਂ ਜੱਗੇ ਸੁਪਰੀਮ ਵੀ ਧਾਕੜ ਯਾਰ।
ਹੂੰ
ਹਾਂ ਸੁਪਰੀਮ ਇੱਕ ਸੌ ਦਸ ਹੈ ਬਾਈ, ਇਹ ਵੀ ਧਾਕੜ, ਇਹ ਵੀ ਖੜੇ ਆ।
ਪਰ ਉਹ ਲੰਬਾ ਸਮਾਂ ਲੰਬਾ ਜਿਹੜਾ ਉਹ ਮਾਰਦਾ।
ਉਹ ਮਾਰਦਾ ਹੈ। ਆ ਦੇਖੋ ਭਾਈ ਇਹਨਾਂ ਨੇ ਸਪਰੇਅ ਦਾ ਪੰਪ ਤਕੜਾ ਹੀ ਲਾਇਆ ਪਿਆ ਨਾਲ ਨਾਲ। ਲਓ ਜੀ ਬਾਈ, ਆ ਬੂਟੇ ਵਾਲੇ ਖੇਤ ਮਾ ਦੇਖੋ ਪਾਣੀ ਖੜਾ ਛੱਡਿਆ। ਉਹਨੇ ਪਾਈ ਕਹੇ ਜੀ ਆਪਣੀ
ਬਾਈ ਤਾਂ ਬਹੁਤ ਬੇਕਾਰ ਆ ਬਾਈ ਆਦੇ।
ਜੱਗੇ ਦੇ ਘਰ ਕੋਲ ਦਾ ਭਾਈ ਬਹੁਤ ਬੁਰਾ ਹਾਲ ਤਾਂ। ਇਹ ਤਾਂ ਮਾੜਾ ਜਿਹਾ ਫੇਰ ਬੱਦਰੇ ਜਾ ਕੇ ਬਹੁਤ ਗੰਦਾ ਰਸਤਾ ਹੋ ਜਾਂਦਾ ਮੀਂਹ ਪਏ ਤੇ।
ਹੂੰ
ਉਦਾਂ ਠੀਕ ਹੈ, ਮੀਂਹ ਪਏ ਤੇ ਖਰਾਬ ਹੋ ਜਾਂਦਾ ਜਮਾਂ।
ਮਿੱਟੀ ਤਿਲਕਣੀ ਬਹੁਤ ਆ ਯਾਰ।
ਹੂੰ ਉਰੇ ਆ ਕੇ ਵੀ ਰਸਤਾ ਬਾਈ ਬਹੁਤ ਖਰਾਬ ਆ। ਦੇਖੋ ਧੰਦਾ ਮੋਟਰਸਾਈਕਲ ਆ ਜਿਹੜਾ ਚੱਲੀ ਜਾਂਦਾ। ਹਾਂ
ਡਰਾਈਵਰ ਵੀ ਤਕੜਾ ਹੈ।
ਟੋਇਆਂ ਮਾਂ ਤਾਂ ਕੱਢਦਾ ਡਰਾਈਵਰ, ਕਾਹਦਾ ਤਕੜਾ ਇਹ, ਟੋਇਆਂ ਦੇ ਵਿੱਚ ਨੂੰ ਘੁਮਾ ਮਾ ਸਿੱਟਦਾ ਏ। ਜ਼ਿਆਦਾ ਤਕੜਾ ਡਰਾਈਵਰ ਆ, ਬਹੁਤ ਜ਼ਿਆਦਾ ਤਕੜਾ। ਮਾਣ ਆ ਮੈਨੂੰ ਇਹਦੇ ਪਰ। ਹੂੰ ਉਹ ਭਾਈ ਪਹੁੰਚ ਗਏ ਪਿੰਡ। ਉਹ ਪਿੰਡ ਵਾਲੀ ਮੋਟਰ ਆ, ਡੈਰੀ ਆ ਗਏ ਭਾਈ। ਆਪਣਾ ਆ ਗਿਆ ਸਵਾ ਸਤਾਈ। ਲੈ ਲਾ ਉਹਨੇ ਊਂ ਪਹੀ ਦੇ ਬਰਾਬਰ ਹੀ ਆ ਵਿੱਚ ਵਿੱਚ, ਇੰਨਾ ਨੀਵਾਂ ਖੇਤ ਆਪਣਾ। ਆ ਗਈ ਡੈਰੀ।